ਤੇ ਸ਼ਰੇਆਮ ਸਾਡਾ ਮੁੰਡਾ ਮਾਰ ਦਿੱਤਾ ਵਾ। ਸ਼ਰੇਆਮ ਗੋਲੀਆਂ ਚਲਾ ਕੇ ਮੁੰਡਾ ਮਾਰਿਆ ਉਹਨਾਂ ਨੇ। ਧੱਕਾ ਕੀਤਾ ਸਾਡੇ ਨਾਲ, ਬੜਾ ਵੱਡਾ ਧੱਕਾ ਹੋਇਆ ਵਾ। ਸਾਡੇ ਨਾਲ ਧੱਕਾ ਹੋਇਆ, ਬਹੁਤ ਜ਼ਿਆਦਾ ਇਨਸਾਫੀ ਹੋ ਗਈ ਸਾਡੇ ਨਾਲ। ਸ਼ਰੇਆਮ ਮੁੰਡਾ ਮਾਰਿਆ ਵਾ, ਸਾਡਾ ਮੁੰਡਾ ਮਾਰਤਾ ਉਹਨਾਂ ਨੇ। ਮੁਰਦਾਬਾਦ। ਆਹ ਮੁੰਡਿਆਂ ਨੂੰ।
ਸੋ ਇਹ ਮੰਦਭਾਗੀ ਤਸਵੀਰਾਂ amritsar ਸ਼ਹਿਰ ਦੀਆਂ ਨੇ, ਜਿੱਥੇ ਮਜੀਠਾ ਰੋਡ ਉੱਤੇ ਪਰਿਵਾਰ ਵੱਲੋਂ ਹੰਗਾਮਾ ਕੀਤਾ ਗਿਆ। ਦਰਅਸਲ ਇਸ ਪਰਿਵਾਰ ਦੇ ਇੱਕ ਨੌਜਵਾਨ ਪੁੱਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਮਾਮਲਾ ਗੱਡੀ ਲਗਾਉਣ ਨੂੰ ਲੈ ਕੇ ਸੀ। ਦੱਸਿਆ ਜਾ ਰਿਹਾ ਹੈ ਕਿ ਇੱਕ ਸਬਜ਼ੀ ਵਾਲੀ ਰੇਹੜੀ ਜਾ ਰਹੀ ਸੀ ਔਰ ਗੱਡੀ ਜਿਹੜੀ ਸੀ ਬਿਜਲੀ ਬੋਰਡ ਦੇ JE ਦੀ ਲੱਗੀ ਹੋਈ ਸੀ। ਜਦੋਂ ਸਬਜ਼ੀ ਦੀ ਰੇਹੜੀ ਵਾਲੇ ਨੇ ਉਸ ਨੂੰ ਸਾਈਡ ਕਰਨ ਲਈ ਕਿਹਾ ਤਾਂ ਇਸ ਦੌਰਾਨ JE ਤੈਸ਼ ਵਿੱਚ ਆ ਕੇ ਉਸ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਔਰ ਵੱਡੀ ਗੱਲ ਹੈ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਇਹ ਉੱਥੇ ਆਪਣੇ ਭਰਾ ਦੇ ਨਾਲ ਖੜਾ ਸੀਗਾ ਔਰ JE ਵੱਲੋਂ ਲਗਾਤਾਰ ਅੰਨ੍ਹੇਵਾਹ ਕਈ ਫਾਇਰਿੰਗ ਕਰ ਦਿੱਤੇ, ਜਿਸ ਤੋਂ ਬਾਅਦ ਜੋ ਮਹੱਲੇ ਦੇ ਉੱਥੇ ਲੋਕ ਖੜੇ ਸੀ, ਕਈ ਲੋਕ ਜਿਹੜੇ ਨੇ ਜ਼ਖਮੀ ਹੋਏ ਨੇ, ਜਿਸ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਹਾਲਾਂਕਿ ਜੋ ਸਬਜ਼ੀ ਵਾਲਾ ਸੀ ਉਸ ਦੇ ਵੀ ਲੱਤ ਤੇ ਗੋਲੀ ਲੱਗੀ ਹੈ ਔਰ ਇੱਕ ਨੌਜਵਾਨ ਹੋਰ ਜ਼ਖਮੀ ਹੋਇਆ ਹੈ। ਫਿਲਹਾਲ ਪਰਿਵਾਰ ਵੱਲੋਂ ਦੇਰ ਰਾਤ ਹੰਗਾਮਾ ਕੀਤਾ ਗਿਆ। ਪੂਰਾ ਮਹੱਲਾ ਜਿਹੜਾ ਸੀ ਉਹ ਇਕੱਠਾ ਹੋ ਗਿਆ, ਸੜਕ ਜਾਮ ਕਰ ਦਿੱਤੀ ਗਈ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਪੁਲਿਸ ਵੱਲੋਂ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਸ਼ਾਂਤ ਹੋਣ ਦਾ ਜਿਹੜਾ ਸੀ ਦਿਲਾਸਾ ਦਿੱਤਾ ਗਿਆ ਔਰ ਭਰੋਸਾ ਦਿੱਤਾ ਗਿਆ ਕਿ ਜਲਦ ਹੀ ਉਸ ਵਿਅਕਤੀ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਕਰ ਲਈ ਜਾਏਗੀ। ਫਿਲਹਾਲ ਮਜੀਠਾ ਰੋਡ ਸਥਿਤ ਗੰਡਾ ਸਿੰਘ ਕਲੋਨੀ ਦੱਸੀ ਜਾ ਰਹੀ ਹੈ, ਜਿੱਥੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੱਡੀ ਹਟਾਉਣ ਲਈ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਨਸ਼ੇ ਵਿੱਚ ਧੁੱਤ JE ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਲਗਾਤਾਰ ਦੱਸਿਆ ਜਾ ਰਿਹਾ ਕਿ ਪੰਜ ਫਾਇਰ ਕੀਤੇ ਜਾਂਦੇ ਨੇ, ਜਿਸ ਵਿੱਚ ਇੱਕ 19 ਸਾਲ ਦਾ ਨੌਜਵਾਨ ਉਸਦੀ ਮੌਤ ਹੋ ਜਾਂਦੀ ਹੈ, ਜਿਸ ਦਾ ਕੋਈ ਕਾਰਨ ਵੀ ਨਹੀਂ ਸੀ, ਜਿਸ ਦਾ ਕੋਈ ਕਸੂਰ ਵੀ ਨਹੀਂ ਸੀ। ਬਸ ਉੱਥੇ ਆਪਣੇ ਬ੍ਰਦਰ ਦੇ ਨਾਲ ਖੜਾ ਸੀਗਾ, ਗੱਲਬਾਤ ਕਰ ਰਿਹਾ ਸੀ ਭਰਾ ਦੇ ਨਾਲ ਔਰ ਉਸੇ ਦੌਰਾਨ ਇਹ ਫਾਇਰਿੰਗ ਹੁੰਦੀ ਹੈ ਔਰ ਇਸ ਫਾਇਰਿੰਗ ਦੀ ਚਪੇਟ ਦੇ ਵਿੱਚ ਇਹ ਨੌਜਵਾਨ ਆ ਜਾਂਦਾ ਹੈ ਔਰ ਇਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਮੌਕੇ ਤੋਂ JE ਜਿਹੜਾ ਹੈ ਉਹ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ ਕਿਹਾ ਜਾ ਰਿਹਾ ਹੈ ਪਰਿਵਾਰ ਵੱਲੋਂ ਕਿ ਜੋ ਬਿਜਲੀ ਬੋਰਡ ਵਿੱਚ ਤੈਨਾਤ JE ਹੈ, ਉਹ ਆਪਣੇ ਮੁਹੱਲੇ ਦੇ ਵਿੱਚ ਹਮੇਸ਼ਾ ਧਮਕਾਉਂਦਾ ਰਹਿੰਦਾ ਸੀ ਕਿ ਉਹ ਫਾਇਰਿੰਗ ਕਰ ਦੇਗਾ, ਮਾਰ ਦੇਗਾ ਸਭ ਨੂੰ। ਕਈ ਦਿਨਾਂ ਤੋਂ ਉਸ ਵੱਲੋਂ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਮੁਹੱਲੇ ਵਾਲਿਆਂ ਨੂੰ ਔਰ ਅੱਜ ਉਸਨਾਂ ਨੇ ਉਸ ਵੱਲੋਂ ਕਾਂਡ ਵੀ ਕਰ ਦਿੱਤਾ ਗਿਆ। ਸਿਰਫ ਗੱਡੀ ਨੂੰ ਸਾਈਡ ਕਰਨ ਦੇ ਲਈ ਕਿਹਾ ਗਿਆ ਸੀ ਔਰ ਉਸੇ ਦੌਰਾਨ ਉਸ ਵੱਲੋਂ ਆਪਣੇ ਘਰ ਦੀ ਬਾਲਕਨੀ 'ਚ ਖੜੇ ਹੋ ਕੇ ਫਾਇਰ ਕਰ ਦਿੱਤੇ ਗਏ। ਲਗਾਤਾਰ ਪੰਜ ਫਾਇਰ ਕੀਤੇ, ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਤਸਵੀਰ ਲਗਾਤਾਰ ਸਕਰੀਨ ਤੇ ਚੱਲ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਤੋਂ ਤਿੰਨ ਲੋਕ ਜਿਹੜੇ ਨੇ ਉਹ ਜ਼ਖਮੀ ਵੀ ਨੇ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਸਾਰੀ ਸਿਚੁਏਸ਼ਨ ਦਾ ਜਾਇਜ਼ਾ ਲਿਆ ਗਿਆ ਹੈ ਔਰ ਕਿਹਾ ਜਾ ਰਿਹਾ ਹੈ ਪੁਲਿਸ ਵੱਲੋਂ ਕਿ ਜਲਦ ਹੀ JE ਦਾ ਜਿਹੜੀ ਉਸ ਦੀ ਗ੍ਰਿਫਤਾਰੀ ਵੀ ਕੀਤੀ ਜਾਵੇਗੀ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਸਾਹਮਣੇ ਆਇਆ ਹੈ, ਨਾਲ ਦੇ ਨਾਲ ਪੁਲਿਸ ਕੀ ਕੁਝ ਕਾਰਵਾਈ ਕਰ ਰਹੀ ਹੈ, ਆਓ ਸੁਣਾਉਂਦੇ ਚੱਲਦੇ ਹਾਂ।
ਇਹ ਭਾਜੀ, ਇਹ JE ਸਾਹਿਬ ਇੱਥੇ ਰਹਿੰਦੇ, ਇਹਨਾਂ ਦਾ ਘਰ ਸਾਹਮਣੇ। ਭਾਜੀ, ਇੱਥੇ ਗੱਡੀ ਲੱਗੀ ਸੀ, ਠੀਕ ਹੈ।
ਕਿਹਨਾਂ ਦੀ ਗੱਡੀ ਲੱਗੀ ਸੀ?
ਇਹ ਭਾਜੀ JE ਸਾਹਿਬ ਦੀ ਗੱਡੀ ਲੱਗੀ, ਇਹਨਾਂ ਦਾ ਵਿੱਕੀ ਨਾਮ ਹੈ। ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ। ਇੱਥੋਂ ਗੱਡੀ ਲਾਉਣ ਤੋਂ ਭਾਈ ਗੱਲ ਹੋਈ ਏ। ਮੇਰਾ ਬ੍ਰਦਰ ਛੋਟਾ, ਭੂਆ ਜੀ ਦਾ ਬੇਟਾ, ਮੈਂ ਤੇ ਉਹ ਆ ਰਹੇ ਆ ਨਾਲ। ਭਾਜੀ, ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ, ਨਾਲ ਦੇ ਲੱਗੀ ਉਹਦੇ, ਉਹ ਭਾਈ ਡਿੱਗ ਪਿਆ ਇੱਥੇ, ਇੱਥੇ ਡਿੱਗ ਗਿਆ।
ਭਾਜੀ, ਗੱਲ ਕੀ, ਕਿਉਂ, ਕਿੱਦਾਂ ਗੋਲੀ?
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ, ਠੀਕ ਹੈ। ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ, ਠੀਕ ਹੈ। ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਸੀ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ, ਠੀਕ ਹੈ। ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ। ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ, ਠੀਕ ਹੈ। ਮੈਂ ਤਾਂ ਕਰ ਰਿਹਾ ਆ ਰਿਹਾ, ਠੀਕ ਹੈ ਭਾਜੀ। ਭਾਜੀ ਨੇ ਘੱਟੋ ਘੱਟ ਤਿੰਨ ਚਾਰ ਪੰਜ ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਹਨਾਂ ਦੇ ਲੱਤ 'ਚ ਗੋਲੀ ਲੱਗੀ, ਠੀਕ ਹੈ, ਇੱਕ ਗੋਲੀ ਵੱਜੀ।
ਕਿੰਨੇ ਬੰਦੇ ਜ਼ਖਮੀ?
ਜ਼ਖਮੀ ਭਾਜੀ ਦੋ ਵਜੇ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ।
ਤੇ ਹੁਣ ਉਹ ਬੰਦੇ ਭੱਜ ਗਏ ਭਾਜੀ?
ਭਾਜੀ ਆਪਣੀ ਕਾਰ ਲੈ ਕੇ ਭਾਜੀ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ, ਠੀਕ ਹੈ ਜੀ।
ਤੇ ਭਾਈ ਜਿਹੜੇ ਅਸਲੇ ਮਾਰੀ ਉਹ ਲਾਇਸੈਂਸੀ ਹੈ ਜੀ?
ਲਾਇਸੈਂਸੀ ਭਾਜੀ।
ਭਾਜੀ ਉਹਦੇ ਕੋਲ ਲਾਇਸੈਂਸੀ, ਭਾਜੀ ਉਹਨੇ ਮਹੱਲੇ ਵਿੱਚ ਬਹੁਤ ਅੱਤ ਚੁੱਕੀ ਭਾਜੀ।
ਉਹ ਸਾਨੂੰ ਥੋੜਾ ਪਤਾ ਯਾਰ, ਸਾਨੂੰ ਥੋੜਾ ਪਤਾ ਲਾਇਸੈਂਸੀ ਆ।
ਭਾਜੀ ਉਹਦੇ ਕੋਲ 2 ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ।
ਉਹਦਾ ਨਹੀਂ ਸਾਨੂੰ ਕੋਈ ਮੈਟਰ ਦਾ ਪਤਾ,
ਉੱਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਿ ਦੇ ਉਹਦੇ ਬਾਰੇ ਭਾਜੀ, ਮਹੱਲੇ ਨੂੰ ਵੀ ਧਮਕੀਆਂ ਲਾਉਂਦਾ, ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ।
ਠੀਕ ਨੀ? ਉਹਦਾ ਨਹੀਂ ਸਾਨੂੰ ਮੈਟਰ ਦਾ ਪਤਾ,
ਉਹ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ, ਠੀਕ ਹੈ
ਤੁਹਾਨੂੰ ਪਤਾ ਦੁਨੀਆ।
ਅੱਜ ਉਹਨੇ ਭਾਈ ਫਿਰ ਗੋਲੀ ਮਾਰ ਦਿੱਤੀ ਹੁਣ ਮੌਕੇ ਤੇ ਪੁਲਿਸ ਆਈ, ਕੀ ਜਾਂਚ ਪੁਲਿਸ ਨੇ
ਭਾਜੀ। ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ। ਭਾਜੀ ਹਾਲੇ ਤੱਕ ਤੇ ਕੋਈ ਨਹੀਂ, ਪੁਲਿਸ ਆਈ ਤੇ ਭਾਜੀ ਉਹ ਭੱਜ ਗਏ ਉਹਨਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਭੱਜ ਗਏ ਭਾਜੀ।
ਉਹ ਪੁਲਿਸ ਦੇ ਸਾਹਮਣੇ ਬੰਦੇ ਭੱਜ।
ਪੁਲਿਸ ਦੇ ਸਾਹਮਣੇ ਗੱਡੀ ਭਾਜੀ ਲੈ ਕੇ ਚੱਲ ਗਏ ਭਾਜੀ, ਪਰ ਪੁਲਿਸ ਉਹਨਾਂ ਦੇ ਮਗਰ ਗਈ ਹੈਗੀ ਹੈ, ਠੀਕ ਹੈ ਭਾਜੀ।
ਹਾਂ,
ਸਾਡਾ ਜਿਹੜਾ ਭਰਾ ਸੀ, ਮੇਰਾ ਭੂਈ ਦਾ ਬੇਟਾ, ਉਹ ਭਾਜੀ ਡੈਥ ਹੋ ਗਈ ਉਹਦੀ।
ਕਿੰਨੀ ਕੁ ਉਮਰ ਸੀ ਭਾਜੀ ਉਹ
ਭਾਜੀ ਇਹਦੀ 19 ਸਾਲ ਸੀ ਮੁੰਡੇ ਸਾਡੇ ਦੀ ਵੀ ਡੈਥ ਹਲੇ ਭਾਜੀ, ਉਹਦੀ ਡੈਥ ਹੋ ਗਈ ਭਾਜੀ।
19 ਉਮਰ ਦੇ ਨੌਜਵਾਨ ਦੀ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਭਾਜੀ ਇਸ ਤਰ੍ਹਾਂ?
ਭਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਭਾਜੀ।
ਹੁਣ ਸਾਰਾ ਪਰਿਵਾਰ ਭੱਜ ਗਿਆ ਭਾਜੀ?
ਭਾਜੀ ਭੱਜ ਗਿਆ ਉਹਨਾਂ ਦਾ ਪਰਿਵਾਰ ਭਾਜੀ, ਲੈ ਗਏ ਪੁਲਿਸ ਦੇ ਸਾਹਮਣੇ ਭਾਜੀ ਭੱਜੇ ਉਹ।
ਅੱਛਾ, ਪੁਲਿਸ ਦੇ ਸਾਹਮਣੇ ਭੱਜੇ।
ਹਾਂਜੀ ਭਾਜੀ, ਕੋਈ ਪੁਲਿਸ ਭਾਜੀ ਭਾਜੀ ਪੁਲਿਸ ਉਦੋਂ ਆਵੇ ਇੱਥੇ ਵੇਖ ਰਹੀ ਭਾਜੀ, ਸਾਹਮਣੇ ਗੱਡੀ ਲੈ ਕੇ ਚਲ ਗਏ ਨੇ ਭਾਜੀ।
ਫੜਿਆ ਨਹੀਂ ਮੌਕੇ ਤੇ?
ਅੱਛਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਭਾਜੀ ਕੋਈ ਕਾਰਵਾਈ ਨਹੀਂ ਹੋਈ ਭਾਜੀ। ਹੁਣ ਉਹਨਾਂ ਗਏ ਭਾਜੀ, ਪੁਲਿਸ ਤੇ ਖੜੀ ਹੈ, ਹੁਣ ਆਈ ਹੈ ਭਾਜੀ, ਪੁੱਛ ਰਹੇ ਆ ਕੀ ਹੋਇਆ ਕੀ ਹੋਇਆ।
ਮਗਰ ਨਹੀਂ ਗਈ ਉਹਨਾਂ ਨੂੰ ਫੜਨ ਵਾਸਤੇ?
ਭਾਜੀ ਉਹਦਾ ਸਾਨੂੰ ਹੁਣ ਭਾਜੀ ਪਤਾ ਨਹੀਂ ਭਾਜੀ। ਇੱਥੇ ਪੁਲਿਸ ਖੜੀ ਸੀ ਉਦੋਂ ਆਈ, ਜਦੋਂ ਸਾਨੂੰ ਪਤਾ ਲੱਗਾ। ਇਹ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ, ਫਿਰ ਸਕੋਟ 'ਚ ਉੱਥੇ ਖੜਿਆ ਗੁਰੂ ਨਾਨਕ 'ਚ, ਉਹਨਾਂ ਭਾਈ ਡੈਡ ਕਰਾਰ ਦਿੱਤਾ। ਫਿਰ ਸਕੋਟ 'ਚ ਵੀ ਖੜਿਆ, ਉਹਨਾਂ ਵੀ ਡੈਡ ਕਰਾਰ ਦਿੱਤਾ ਜੀ।
ਮਤਲਬ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ।
ਹਾਂਜੀ ਭਾਈ, ਦੋ ਜਣੇ ਜ਼ਖਮੀ ਜੇ ਭਾਈ, ਦੋ ਚ ਲੱਤ 'ਚ ਗੋਲੀ ਵੱਜੀ ਹੈ ਭਾਜੀ, 5 ਤੋਂ 6 ਗੋਲੀਆਂ ਚੱਲੀਆਂ ਹੈ।
ਕਿੰਨੀਆਂ ਗੋਲੀਆਂ ਚੱਲੀਆਂ ਦਾ?
ਕੀ ਨਾਂ ਜੀ ਵੀਰ ਜੀ ਤੁਹਾਡਾ?
ਮੇਰਾ ਹੈਪੀ ਨਾਮ ਆ ਮੇਰੇ, ਮਜੀਠਾ ਰੋਡ, ਗੰਡਾ ਸਿੰਘ ਵਾਲਾ।
ਹਾਂਜੀ, ਕਿਹੜਾ ਇਲਾਕਾ ਵੀਰ ਜੀ? ਭਾਈ ਕੀ ਵਾਰਦਾਤ ਅੱਜ, ਕੀ ਲੱਗ?
ਵਾਰਦਾਤ ਭਾਈ ਸਬਜ਼ੀ ਵਾਲਾ ਆਇਆ ਸੀ, ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ, ਮੈਂ ਰੇਹੜੀ ਲੰਘਾਉਣੀ ਆ।
ਹਾਂਜੀ।
ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ। ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਿਤਾ ਜਿਹੜੀ ਗੋਲੀ ਮਾਰ ਦੇਣੀ ਆ। ਉਹਨੇ ਉੱਤੋਂ ਚੁਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ।
ਬਸ ਗੱਲ ਹੈ ਇੱਥੋਂ ਹੀ ਇਹਨੂੰ।
ਹਾਂਜੀ, ਇੱਥੋਂ ਹੋਈ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ, ਉਹਨੇ ਉਹਦੇ ਵੀ ਮਾਰ ਦਿੱਤੀ। ਤੇ ਜਿਹੜਾ ਇੱਕ ਲੰਘਦਾ ਸੀ ਵੀਰ, ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ, ਉਹ ਭੱਜਣ ਲੱਗਾ ਤੇ ਉਹ ਡਿੱਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਅੱਛਾ, ਹੁਣ ਟੋਟਲ ਕਿੰਨੇ ਬੰਦਿਆਂ ਦੇ ਸੱਟਾਂ
ਉਹ
ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ
ਲੱਗੀਆਂ
ਭਾਜੀ ਸਾਡੇ ਬ੍ਰਦਰ ਦੀ ਡੈਥ ਹੋ ਗਈ ਹੈ।
ਜਾਣੇ ਜ਼ਖਮੀ ਆ ਭਾਜੀ।
ਤੇ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ?
ਨਹੀਂ, ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜ਼ੀ ਵਾਲਾ ਵੀ ਜ਼ਖਮੀ ਆ, ਉਹਦੇ ਵੀ ਲੱਤ 'ਚ ਗੋਲੀ ਮਾਰੀ ਆ।
ਨਹੀਂ, ਮੇਰੇ ਬ੍ਰਦਰ ਦੀ ਡੈਥ ਹੋ ਗਈ।
ਇਹ 3-4 ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ, ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਕੀ ਸਮਝਦੇ ਸਰ?
ਸਬਜ਼ੀ ਵਾਲੇ ਦੇ ਨਾਲ ਹੈਗੇ ਤੇ ਬਾਕੀਆਂ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈਗਾ?
ਭਾਜੀ ਇਸ ਤਰ੍ਹਾਂ ਹੀ ਕਿ ਬਸ ਬਦਮਾਸ਼ੀ ਮਹੱਲੇ ਦੇ ਵਿੱਚ, ਹੋਰ ਕੀ ਆ।
ਭਾਜੀ ਸ਼ਰਾਬ ਪੀ ਕੇ ਬਹੁਤ ਜ਼ਿਆਦੀ ਭਾਜੀ ਉਹ ਮਹੱਲੇ ਵਿੱਚ।
ਸ਼ਰਾਬ ਪੀਤੀ ਭਾਜੀ, ਉਹਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਕਦੀ ਆ ਜਾਓ, ਉਹਦੇ ਕੋਲ ਦੋ ਵੈਪਨ ਆ, ਇੱਕ ਪਤਾ ਨਹੀਂ ਲਾਇਸੈਂਸੀ ਆ, ਦੂਜਾ ਇੱਕ ਤੇ ਉਹਦੇ ਕੋਲ ਲਾਇਸੈਂਸੀ।
ਕੀ ਸਮਝਦੇ, ਸਰਕਾਰੀ ਮੁਲਾਜ਼ਮ ਹੋ ਗਏ ਤਾਂ ਗੁੰਡਾਗਰਦੀ ਤੇ ਫਿਰ?
ਭਾਜੀ ਤਾਈਓ ਕਰਕੇ ਦਹਿਸ਼ਤ ਫੈਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਧੇਲੇ ਵਾਲਾ।
ਭਾਜੀ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਇਸ ਤਰ੍ਹਾਂ ਦੀ ਬਦਮਾਸ਼?
ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ। ਉਹਨੇ 3-4 ਸਾਲ ਹੋ ਗਿਆ ਬੜਾ ਤੰਗ ਕੀਤਾ। ਇੱਥੇ ਰਾਹ 'ਚ ਹੀ ਗੱਡੀ ਲਾ ਦਿੰਦਾ, ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆ। ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ।
ਭਾਜੀ, ਹੁਣ ਜਿਹੜਾ ਜਿਹਨਾਂ ਨੇ ਮਾਰੀ ਹੈ, ਸਾਰਾ ਪਰਿਵਾਰ ਕਿੱਥੇ ਹੈ ਜੀ?
ਸਾਰਾ ਪਰਿਵਾਰ ਭਾਜੀ ਭਗੌੜਾ ਹੋ ਗਿਆ ਹੁਣ।
ਤੇ ਆਪਣੀ ਗੱਡੀ ਵਗੈਰਾ ਸਾਰਾ ਲੈ
ਆਪਣੀ ਸਾਰਾ ਕੁਝ ਲੈ ਗਏ ਭਾਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰ
ਭਾਜੀ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ, ਤੇ ਉਹ ਸਾਡੇ ਨਾਲ ਆਏ ਆ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ।
ਹਾਂ, ਪੁਲਿਸ ਦੇ ਸਾਹਮਣੇ ਬੰਦੇ ਨਿਕਲੇ ਨੇ।
ਹਾਂ, ਸਾਰੇ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ।
ਜੀ। ਭਾਜੀ, ਕੀ ਨਾਂ ਜੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਮੇਰਾ ਨਾਂ ਭਾਜੀ ਰਮਨਦੀਪ ਹੈ, ਮੈਂ ਪੰਡੋਰੀ ਦਾ ਰਹਿਣ ਵਾਲਾ।
ਹਾਂਜੀ,
ਤੇ ਇੱਥੇ ਗੱਲ ਹੋਈ ਜੇ ਭਾਜੀ, ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ। ਉਹ ਸਬਜ਼ੀ ਵਾਲੇ ਨੇ ਗੇਟ ਖੜਕਾ ਕੇ ਕਹਿ ਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ, ਮੈਂ ਆਪਣੀ ਰੇਹੜੀ ਕੱਢਣੀ ਹੈ। ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਤੂੰ ਕੌਣ ਆ ਜਾਂ ਕੁਛ ਆ। ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਥੋਂ ਉੱਪਰੋਂ ਹੀ ਚਲਾਉਂਦਾ, ਥੱਲੇ ਨਹੀਂ ਉਹ ਆਉਂਦਾ।
ਅੱਛਾ ਜੀ।
ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ।
ਭਾਜੀ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜਦੋਂ ਗੋਲੀਆਂ?
ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਹਾਂ, ਗੱਡੀ ਰਸਤੇ 'ਚ ਲੱਗੀ ਹੁੰਦੀ ਆ, ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਹਾਂ, ਦਰਵਾਜ਼ਾ ਨਹੀਂ ਖੋਲ੍ਹਦੇ।
4 ਸਾਲ ਹੋ ਗਏ।
ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ, ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਇਹੋ ਹੀ ਹੁੰਦਾ ਹੈ, ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਭਾਜੀ, ਕਿਹੜਾ ਇਲਾਕਾ ਜਿੱਥੇ ਇਹ ਵਾਰਦਾਤ ਹੋਈ ਹੈ?
ਇਹ ਭਾਜੀ ਗੰਡਾ ਸਿੰਘ ਇਲਾਕਾ ਜੇ, 2 ਨੰਬਰ ਗਲੀ ਵੱਜਦੀ ਜੇ, ਮਜੀਠਾ ਰੋਡ।
ਮਜੀਠਾ ਰੋਡ ਭਾਜੀ।
ਭਾਈ, ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਨੇ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ, ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ, ਕੁਛ ਨਹੀਂ ਹੈ, ਸਿਰਫ ਉਹ ਆਪਣੇ
ਕੋਈ ਦੱਸ ਕੇ ਨਹੀਂ ਗਏ ਸਾਨੂੰ।
ਭਾਈ ਤੁਹਾਡੇ ਸਾਹਮਣੇ ਭਾਈ ਤੁਸੀਂ ਵੀਡੀਓ ਕੈਚ
ਗੱਡੀ ਲੈ ਕੇ ਚੱਲ ਗਏ।
ਤੇ
ਕੀਤੀ, ਤੁਹਾਡੇ ਸਾਹਮਣੇ ਚੱਲ ਗਏ ਨੇ।
ਤੁਸੀਂ ਵੀਡੀਓ ਕੈਚ ਕੀਤੀ ਹੈ, ਤੁਹਾਨੂੰ ਵੀ ਪਤਾ ਸਾਰਾ ਕੁਝ
ਆਪਾਂ ਭਾਈ ਉਹਨਾਂ ਨੂੰ ਖਿਲਾਰ ਰਹੇ ਸੀ।
ਹਾਂ, ਤੇ ਜਿਹੜਾ ਭਾਈ ਜਿਨ੍ਹਾਂ ਨੇ ਗੋਲੀਆਂ ਮਾਰਿਆ, ਸਾਰਾ ਪਰਿਵਾਰ ਇਸ ਟਾਈਮ ਕਿੱਥੇ?
ਕਰੀ ਆ, ਪਰ ਸਾਨੂੰ ਕੁਛ ਨਹੀਂ ਦੱਸ ਕੇ ਗਏ। ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ, ਗੱਡੀ ਲੈ ਕੇ ਨਾਲ ਚੱਲ ਗਿਆ, ਕੁਛ ਨਹੀਂ ਕੀਤਾ ਜੀ।
ਤੇ ਆਪਣੀ ਗੱਡੀ ਲੈ ਕੇ ਵੀ ਨਾਲ ਚੱਲ ਗਏ। ਭਾਈ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਸ ਤਰ੍ਹਾਂ ਦੀ?
ਕਾਰਵਾਈ ਭਾਜੀ ਇਸ ਬੰਦੇ ਨੂੰ ਜੋ ਵੀ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ।
ਭਾਈ ਉਹਨੇ ਸਖਤ ਸਖਤ ਚਾਹੀਦੀ ਇੱਕ ਕਾਰਵਾਈ, ਉਹ ਬੰਦਾ ਮਰ ਗਿਆ ਇੱਕ।
ਬੰਦਾ ਕੰਮ ਕੀ ਕਰਦਾ ਸੀ ਜਿੰਨੇ?
ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ JE ਜੇ, ਸਰਕਾਰੀ ਮੁਲਾਜ਼ਮ ਹੈ।
ਤੇ ਕੀ ਲੱਗਦਾ ਸਰਕਾਰੀ ਮੁਲਾਜ਼ਮ
ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ, ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ।
ਤਾਈਓ ਕਰਕੇ ਭਾਈ ਪਿੰਡ ਨੂੰ ਧਮਕੀ ਦਿੰਦਾ
ਸਾਨੂੰ ਧਮਕੀਆਂ ਦਿੰਦਾ, ਮੈਂ ਤੁਹਾਨੂੰ ਐਂ ਕਰਾ ਦੂੰ, ਓਂ ਕਰਾ ਦੂੰ। ਤੇ ਅਸੀਂ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ
ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਮਤਲਬ ਗੁੰਡਾਗਰਦੀ ਉਹਦੇ ਵੱਲੋਂ ਕੀਤੀ ਗਈ ਹੈ।
ਪੂਰੀ ਭਾਜੀ, ਪੂਰੀ
4 ਸਾਲ ਤੋਂ ਇਹੋ ਹੀ ਚੀਜ਼ ਹੈ, ਧਮਕਾਇਆ ਜਾ ਰਿਹਾ। ਕਦੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਵੀ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ ਹੈ।
ਮਹੱਲੇ 'ਚ ਭਾਜੀ ਉਹਨੇ ਦਹਿਸ਼ਤ ਪੂਰੀ ਫੈਲਾਈ ਆਪਣੀ।
ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ, ਨਾ ਕੋਈ ਗੱਲ ਕਰਦਾ।
ਠੀਕ, ਆਓ ਭਾਜੀ ਤੁਸੀਂ।
ਇਹ ਗੋਲੀ ਚੱਲਣ ਬਾਰੇ ਦੱਸਿਆ ਜੀ, ਇਹ ਗੋਲੀ ਚੱਲੀ ਆ, ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਡਿੱਗ ਡੁੱਗ ਪਿਆ ਸੀਗਾ, ਇੰਨਾ ਪਤਾ ਚੱਲਿਆ ਉਹਨੂੰ ਇਹਨਾਂ।
ਹਾਂਜੀ। ਹੂੰ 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 ਸਰ, ਕਹਿੰਦੇ ਗੋਲੀਆਂ ਚਾਰ ਪੰਜ ਚਲਾਈ, ਇੱਕ ਦੀ ਮੌਤ ਵੀ ਕਹਿੰਦੇ ਹੋ ਗਈ ਹੈ।
ਹਾਂਜੀ, ਦੱਸਿਆ ਤੇ ਲਾਗੇ ਗੁਆਂਢੀਆਂ ਨੇ ਉਹ ਗੱਲ ਦੱਸੀ ਆ ਵੀ ਚਾਰ ਪੰਜ ਗੋਲੀਆਂ ਚੱਲੀਆਂ।
ਹੂੰ ਸਰ, ਕਾਰਨ ਕੀ ਪਤਾ ਲੱਗਾ? ਕੁਝ ਪਤਾ ਲੱਗਾ ਕਾਰਨ?
ਕਾਰਨ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਇੰਨਾ ਦੱਸਿਆ ਕਿ ਇਹਨੇ ਵੀ ਸ਼ਰਾਬ ਸ਼ਰੂਬ ਪੀਤੀ ਸੀ ਜਿਹਨੇ ਗੋਲੀ ਚਲਾਈ ਹੈ।
ਸਰ, ਉਹ ਕੁਛ
ਪਰ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ, ਪਰ ਅੱਜ ਜਦੋਂ ਗੱਲਬਾਤ ਉਹਦੀ ਸੀ ਇੱਕ ਸਬਜ਼ੀ ਵਾਲੀ ਰੇਹੜੀ ਵਾਲੇ ਦੇ ਨਾਲੇ, ਪਰ ਨਜਾਇਜ਼ ਵੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀਆਂ।
ਵੇਖੋ ਜੀ, ਅਚਨਚੇਤ ਚਲਾਉਣ ਨਾਲ ਲਾਗੇ ਲੱਗੀ ਉਹ ਕਿਸੇ ਦੇ ਹੋਰ ਵੀ ਕਹਿ ਨਹੀਂ ਸਕਦੇ ਇਸ ਵਿਸ਼ੇ 'ਚ।
ਸਰ, ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ ਜਿਹਦੇ ਵੱਲੋਂ ਗੋਲੀਆਂ ਚਲਾਈਆਂ।
ਦੇਖੋ, JE ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰਡ 'ਚ ਆ ਜਾਂ ਕਿਹੜੇ ਡਿਪਾਰਟਮੈਂਟ 'ਚ JE ਆ। JE ਹੋਰ ਵੀ ਡਿਪਾਰਟਮੈਂਟ ਹੁੰਦੇ ਆ, ਇਹ ਗੱਲ ਕਲੀਅਰ ਨਹੀਂ ਅਜੇ।
ਤੇ ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆਪ ਫਰਾਰ ਨੇ ਉਹ।
ਸਰ, ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ, ਲੋਕਾਂ ਦਾ ਕਹਿਣਾ।
ਨਹੀਂ ਨਹੀਂ, ਪਹਿਲੇ ਭੱਜ ਗਏ ਸੀ ਉਹ।
ਉਹ ਕਹਿੰਦੇ ਪੁਲਿਸ ਮੌਜੂਦ ਸੀ, ਪੁਲਿਸ ਦੇ ਸਾਹਮਣੇ ਉਹ ਗੱਡੀ ਲੈ ਕੇ ਚਲੇ ਗਏ ਆ, ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੱਕ ਨਹੀਂ।
ਨਹੀਂ, ਮੈਂ ਕਿਹਾ ਨਹੀਂ। ਨਹੀਂ ਜੀ ਨਹੀਂ, ਪਹਿਲੇ ਭੱਜ ਗਿਆ। ਅਸੀਂ ਖੁਦ ਮੈਂ ਮੌਕਾ ਵੇਖਿਆ ਜਾ ਕੇ ਆਪ।
ਸਰ, ਕਿਸ ਤਰ੍ਹਾਂ ਦੀ ਕਾਰਵਾਈ, ਪਰਿਵਾਰ ਨੂੰ ਇਨਸਾਫ ਮਿਲੇਗਾ ਸਰ?
ਜੋ ਮਤਲਬ ਬਣਦਾ ਰਾਈਟ ਉਹ ਕੀਤਾ ਜਾਏਗਾ ਨਾ।
ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ।
ਸਰ, ਪਰਚਾ ਦਰਜ ਕੀਤਾ ਗਿਆ?
ਪਰਚਾ ਦਰਜ ਹੋਏਗਾ।
ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ, ਹੁਣੀ just few minutes back incident ਹੋਇਆ, ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਹੈ। ਅਸੀਂ ਇਨਵੈਸਟੀਗੇਸ਼ਨ ਚੱਲ ਰਿਹਾ, ਹਾਲੇ ਡਿਸਕਲੋਜ਼ ਨਹੀਂ ਕਰਾਂਗੇ। ਬਾਕੀ ਜੋ ਵੀ FIR ਹੁੰਦੀ ਹੈ, ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਹਾਂ ਜਿਹਦੇ ਉੱਤੇ। ਹਾਂਜੀ, it is being in process, ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ, ਉਹ ਚੱਲ ਰਿਹਾ ਜੀ ਪ੍ਰੋਸੈਸ।
ਸਰਕਾਰੀ ਮੁਲਾਜ਼ਮ ਸੀ ਕਰੇ ਕੋਈ?
ਹਾਂ, ਜਿੰਨਾ ਕਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ, ਬਾਕੀ ਆਇਡੈਂਟੀਫਿਕੇਸ਼ਨ ਤਾਂ ਬਾਅਦ ਚ ਹੀ ਹੋ ਪਾਏਗੀ ਜੀ। ਹਾਂਜੀ, ਇੱਕ ਦੀ ਲੈਗ ਤੇ ਆਇਆ ਹੈਗਾ ਜੀ, ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਾਂ, ਹਸਪੀਟਲ ਚ ਲੈ ਕੇ ਗਏ, let's see ਉਹਦਾ ਕੀ ਬਣਦਾ ਜੀ। ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਏਗਾ, ਜਦੋਂ ਆਏਗਾ ਤਾਂ ਵੀਲ let you know ਜੀ।